ਜਦੋਂ ਤੁਸੀਂ ਇੱਕ ਰਿਲੇਸ਼ਨਸ਼ਿਪ 'ਚ ਹੁੰਦੇ ਹੋ, ਮੇਰੀ ਇੱਕ ਤੁਹਾਨੂੰ ਐਡਵਾਈਸ ਆ ਭੈਣਾਂ ਨੂੰ, ਖਾਸ ਕਰਕੇ ਮੇਰੀਆਂ ਭੈਣਾਂ ਨੂੰ, ਕਿਉਂਕਿ ਮੁੰਡਿਆਂ ਨੇ ਤਾਂ ਕੰਮ ਕਰ ਹੀ ਲੈਣਾ ਹੁੰਦਾ ਆ, ਇਹਨਾਂ ਦਾ ਕੁਛ ਨਹੀਂ ਜਾਂਦਾ। ਪਲੀਜ਼ ਆਪਣੀ ਥੋੜ੍ਹੀ ਜਿਹੀ ਸੇਵਿੰਗ ਬਚਾ ਕੇ ਰੱਖਿਆ ਕਰੋ। ਹੁਣ ਉਹ ਜਿਹੜੀ ਭੈਣ ਜਿਨ੍ਹਾਂ ਦੀ ਮੈਂ ਪਹਿਲਾਂ ਸਟੋਰੀ ਪਾਈ ਨਿਊਜ਼ੀਲੈਂਡ ਦੀ, ਉਹ ਕਹਿੰਦੇ ਦੀਦੀ ਮੇਰੇ ਕੋਲ ਜ਼ੀਰੋ ਬੈਲੈਂਸ ਆ, ਮੈਂ ਕੋਈ ਸੇਵਿੰਗ ਵੀ ਨਹੀਂ ਆਪਣੇ ਕੋਲ ਰੱਖੀ ਕਿਉਂਕਿ ਮੈਂ ਸਾਰਾ ਉਹਦੇ ਤੇ ਡਿਪੈਂਡ ਕਰ ਰਹੀ ਸੀ। ਪਲੀਜ਼ ਬੰਦਿਆਂ ਤੇ ਪੂਰੇ ਤਰੀਕੇ ਨਾਲ ਡਿਪੈਂਡ ਹੋਣਾ ਬੰਦ ਕਰੋ, ਅੱਖਾਂ ਬੰਦ ਕਰ ਨਾ ਕਰੋ ਆਪਣੀਆਂ, ਖੋਲ ਕੇ ਚੱਲੋ। ਸੇਵਿੰਗ ਹੋਊਗੀ, ਕੱਲ੍ਹ ਨੂੰ ਉਹ ਭੱਜ ਦੌੜ ਵੀ ਜਾਂਦਾ ਆ, ਤੁਸੀਂ ਆਪਣੇ ਆਪ ਦੇ ਉੱਤੇ ਸਰਵਾਈਵ ਕਰ ਸਕਦੇ ਆ। ਉਹ ਵਿਚਾਰੇ ਕਹਿੰਦੇ ਵੀ ਮੇਰੇ ਤੋਂ ਗੱਡੀ ਦੇ ਪੈਟਰੋਲ ਦੇ ਦੀਦੀ ਪੈਸੇ ਤੱਕ ਨਹੀਂ ਹੈਗੇ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਲਾਇਰ ਕੋਲ ਜਾ ਕੇ ਆਓ, ਤਾਂ ਉਹ ਕਹਿੰਦੇ ਦੀਦੀ ਗੱਡੀ ਖੜੀ ਆ ਬਟ ਪੈਸੇ ਹੈ ਨਹੀਂ, ਕਿਉਂਕਿ ਮੈਨੂੰ ਉਹਨੇ ਕੰਮ ਨਹੀਂ ਕਰਨ ਦਿੱਤਾ। ਪਲੀਜ਼ ਮੇਰੀਆਂ ਭੈਣਾਂ, ਬਾਅਦ ਚੋਂ ਸਫਰ ਕਰਨਾ ਤੇ ਚੀਕਾਂ ਮਾਰਨ ਦਾ ਕੋਈ ਫਾਇਦਾ ਨਹੀਂ। ਪਲੀਜ਼ ਆਪਣੇ ਕੋਲ ਸੇਵਿੰਗ ਜ਼ਰੂਰ ਰੱਖੋ, ਐਟਲੀਸਟ ਤੁਹਾਡੇ ਕੋਲ ਇੰਨੀ ਕੁ ਇੰਨੀ ਕੁ ਥੋੜ੍ਹੀ ਬਹੁਤ ਸੇਵਿੰਗ ਹੋਵੇ ਕਿ ਜਿਹੜਾ ਤੁਸੀਂ ਸਰਵਾਈਵ ਕਰ ਸਕੋ, ਠੀਕ ਹੈ। ਤੇ ਔਰ ਆਪਣੇ ਨਾਮ ਦੇ ਉੱਤੇ ਕੁਛ ਵੀ ਲੈ ਕੇ, ਜਿੱਦਾਂ ਤੁਸੀਂ ਫੋਨ ਲੈ ਲੈਂਦੇ ਹੋ, ਤੁਸੀਂ ਆਪਣੇ ਨਾਮ ਤੇ ਆਈਫੋਨ ਕਢਵਾ ਲੈਂਦੇ ਹੋ, ਫਿਰ ਤੁਸੀਂ ਆਪਣੇ ਹਸਬੈਂਡ ਦੇ ਹੱਥ 'ਚ ਦੇ ਦਿੰਦੇ ਹੋ, ਜਾਂ ਤੁ ਗੱਡੀ ਤੁਹਾਡੇ ਨਾਮ ਤੇ ਆ ਪਰ ਤੁਸੀਂ ਉਹ ਕਿਸੇ ਹੋ ਆਪਣੇ ਬੰਦੇ ਦੇ ਨਾਮ ਤੇ ਦਿੱਤੀ ਹੋਈ ਆ, ਉਹ ਚਲਾਉਂਦਾ ਪਿਆ ਆ ਜਾਂ ਉਹ ਤੁਹਾਡੇ ਫੋਨ ਯੂਜ਼ ਕਰ ਰਿਹਾ, ਇੱਕ ਇੱਕ ਦੋ ਦੋ ਤੁਸੀਂ ਆਪਣੇ ਨਾਮ ਤੇ ਕਢਾਏ ਹੋਏ ਆ। ਬਾਅਦ 'ਚੋਂ ਕੀ ਕਰਦੇ, ਜਦੋਂ ਰਿਲੇਸ਼ਨਸ਼ਿਪ ਖਰਾਬ ਹੋ ਜਾਂਦਾ ਆ, ਫੋਨ ਲੈ ਕੇ ਉਹ ਭੱਜ ਗਿਆ ਨਾਲ, ਤੇ ਗੱਲ ਕੀ ਹੁੰਦਾ ਪਿਆ, ਹੁਣ ਉਹ ਬਿੱਲ ਕਿਹਦਾ ਭਰਨਾ, ਪੈਸੇ ਉਹਦੇ ਕੋਲ ਭੈਣ ਕੋਲ ਹੈ ਨਹੀਂ ਤੇ ਬਿੱਲ ਭਰ ਨਹੀਂ ਰਿਹਾ ਉਹ, ਤੇ ਉਹ ਬੇਕਅਪ 'ਚ ਨਾਮ ਕ੍ਰੈਡਿਟ ਹਿਸਟਰੀ ਕਿਹਦੀ ਖਰਾਬ ਹੋਣੀ ਆ, ਜਿਹਨੇ ਫੋਨ ਕਢਵਾਇਆ ਆ ਆਪਣੇ ਨਾਮ ਤੋਂ। ਉਹਨਾਂ ਨੇ ਤੁਹਾਨੂੰ ਇਹ ਨਹੀਂ ਦੇਖਣਾ, ਤੁਸੀਂ ਉਹਨਾਂ ਨੂੰ ਕਹੋ ਕਿ ਯਾਰ ਉਹ ਤਾਂ ਉਹ ਯੂਜ਼ ਕਰਦਾ ਪਿਆ, ਉਹਨਾਂ ਨੇ ਕਹਿਣਾ ਫੋਨ ਤਾਂ ਤੁਹਾਡੇ ਨਾਮ ਤੇ ਆ ਨਾ, ਤੁਹਾਨੂੰ ਹੀ ਬਿੱਲ ਪੇ ਕਰਨੇ ਪੈਣੇ ਆ। ਸੋ ਇਸ ਕਰਕੇ ਬਾਅਦ ਵਿੱਚ ਕੀ ਹੁੰਦਾ ਆ, ਉਹਨਾਂ ਦਾ ਕੰਟਰੈਕਟ ਟੈਨੈਂਸੀ ਫਾਰਮ ਵੀ ਆ ਜਿਹਦੇ ਵਿੱਚ ਉਹਦਾ ਨਾਮ ਹਜੇ ਵਿੱਚ ਹੀ ਚੱਲਦਾ ਪਿਆ ਆ, ਪਰ ਉਹ ਰੈਂਟ ਨਹੀਂ ਪੇ ਕਰ ਰਿਹਾ। ਰੈਂਟ ਤਾਂ ਉਹਨੂੰ ਪੇ ਕਰਨਾ ਪੈਣਾ, ਨਹੀਂ ਤਾਂ ਉਹਨੂੰ ਉਧਰੋਂ ਕੋਰਟ ਨੇ ਘੜੀਸ ਲੈਣਾ ਆ ਪ੍ਰਾਪਰਟੀ ਵਾਲਿਆਂ ਨੇ। ਤੇ ਤਿੰਨ ਵੀਕਾਂ ਤੋਂ ਉਹਨੇ ਹਜੇ ਪੇ ਨਹੀਂ ਕੀਤਾ, ਬਟ ਉਹਦਾ ਫਿਰ ਕੂੰਡਾ ਚੰਗੇ ਤਰੀਕੇ ਨਾਲ ਹੋਣਾ। ਹੁਣ ਗੱਲ ਮੇਨ ਇਹ ਆ ਕਿ ਪਲੀਜ਼ ਥੋੜ੍ਹਾ ਜਿਹਾ ਆਪਣੀਆਂ ਅੱਖਾਂ ਖੋਲ੍ਹੋ, ਅਵੇਅਰ ਹੋ ਜਾਓ ਇਸ ਚੀਜ਼ ਲਈ। ਤੁਸੀਂ ਰਹੋ ਆਪਣੇ ਪਾਰਟਨਰ ਨਾਲ, ਨੋ ਡਾਊਟ, ਠੀਕ ਹੈ, ਮੈਂ ਨਹੀਂ ਕਹਿੰਦੀ ਨੋ ਮੈਟਰ ਕਿ ਤੁਸੀਂ ਉਹਨਾਂ ਇੱਦਾਂ ਕਰ ਲਓ ਉੱਦਾਂ ਕਰ ਲਓ, ਤੁਹਾਨੂੰ ਲੱਗਦਾ ਤੁਸੀਂ ਰਹਿ ਰਹੇ ਹੋ ਕਿ ਮੈਂ ਰਹਿਣਾ ਚਾਹੁੰਦੀ ਹਾਂ ਜਾਂ ਜਿੱਦਾਂ ਵੀ ਆ ਕਲੇਸ਼ੀ ਨਾਲ, ਪਰ ਆਪਣੇ ਆਪ ਦੀਆਂ ਅੱਖਾਂ ਖੋਲ੍ਹ ਕੇ ਚੱਲੋ। ਕੋਈ ਵੀ ਆਪਣੇ ਨਾਮ ਤੇ ਕਢਾਈ ਹੋਈ ਚੀਜ਼ ਕਿਸੇ ਦੇ ਹੱਥ 'ਚ ਨਾ ਦਿਓ, ਆਪਣੇ ਹੱਥ 'ਚ ਰੱਖੋ। ਜੇ ਤੁਸੀਂ ਵੱਧ ਨਹੀਂ ਪੇ ਕਰ ਸਕਦੇ, ਪਲੀਜ਼ ਆਪਣੇ ਕੋਲ ਸੇਵਿੰਗ ਰੱਖੋ, ਠੀਕ ਆ। ਆਪਣੇ ਪੇ ਤੁਹਾਨੂੰ ਆਪਣਾ ਪਤਾ, ਆਪਣੀ ਚਾਦਰ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਇੰਨਾ ਹੀ ਕੁਛ ਲੈਣਾ ਆ ਤੇ ਤੁਸੀਂ ਉਹ ਚੀਜ਼ ਪੇ ਕਰ ਸਕਦੇ ਆ। ਹੱਦੋਂ ਵੱਧ ਉਹਦੇ ਪਿੱਛੇ ਲੱਗ ਕੇ ਆਪਣੇ ਨਾਮ ਤੇ ਕੁਛ ਨਾ ਕਢਵਾਓ, ਠੀਕ ਆ, ਕਿਉਂਕਿ ਉਹਨੇ ਉਹਨੇ ਤੁਹਾਡਾ ਬਾਅਦ 'ਚ ਕੋਈ ਬਿੱਲ ਪੇ ਨਹੀਂ ਕਰਨਾ, ਤੁਹਾਡੇ ਸਿਰ ਤੇ ਸਾਰਾ ਕੁਛ ਆਣਾ। ਹੁਣ ਉਹ ਨਾ ਰੈਂਟ ਭਰ ਰਿਹਾ, ਨਾ ਉਹ ਫੋਨ ਦੀਆਂ ਬਿੱਲਾਂ ਭਰ ਰਿਹਾ। ਉਹਨੇ ਇਹ ਵੀ ਕਹਿ ਤਾ ਕਿ ਤੂੰ ਟਰਾਂਸਫਰ ਕਰਾ ਲਾ ਆਪਣੇ ਨਾਮ ਤੇ, ਕਿ ਜੇ ਮੈਂ ਵਾਪਸ ਵੀ ਫੋਨ ਲਏ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਪੇ ਕਰਨ ਲਈ, ਕਿਉਂਕਿ ਕੋਈ ਸਪੋਰਟ ਨਹੀਂ ਦੇ ਰਿਹਾ ਕੋਈ ਵੀ। ਹਜੇ ਉਹਨੇ ਟਰਾਂਸਫਰ ਵੀ ਨਹੀਂ ਕਰਾਏ, ਕਹਿੰਦੇ ਕਹਿ ਰਹੀ ਭੈਣ ਵੀ ਕਹੂਗਾ ਕਿ ਕਰਾ ਲੂਗਾ, ਬਟ ਉਹ ਕਰਾ ਨਹੀਂ ਰਿਹਾ ਹਾਲੇ।
ਮੈਂ ਇਦਾਂ ਦੇ ਬੰਦੇ ਤੇ ਯਕੀਨ ਨਹੀਂ ਕਰਦੀ। ਪਲੀਜ਼ ਆਪਣੇ ਨਾਮ ਦੇ ਉੱਤੇ ਕੋਈ ਵੀ ਆਪਣੀ ਹਿਸਟਰੀ ਨਾ ਖਰਾਬ ਕਰੋ, ਕਿਉਂਕਿ ਜਦੋਂ ਤੁਸੀਂ ਨਿਊਜ਼ੀਲੈਂਡ 'ਚ ਰਹਿੰਦੇ ਹੋ, ਦੇਖੋ, ਤੁਹਾਡੀ ਕ੍ਰੈਡਿਟ ਹਿਸਟਰੀ ਖਰਾਬ ਹੋਣੀ, ਅਗਲੇ ਦਾ ਕੱਖ ਨਹੀਂ ਜਾਣਾ। ਔਰ ਦੂਸਰੀ ਗੱਲ, ਕੋਰਟ ਨੂੰ ਜਿਹੜੇ ਇੱਥੇ ਗੋਰੇ ਆ ਨਾ, ਜਿਹੜਾ ਇੱਥੇ ਕੋਰਟ ਆ, ਉਹਨਾਂ ਨੂੰ ਚੰਗੇ ਤਰੀਕੇ ਨਾਲ ਆਪਣੇ ਇੰਡੀਅਨ ਬੰਦਿਆਂ ਦੀ ਸੋਚ ਪਤਾ ਲੱਗ ਚੁੱਕੀ ਆ। ਉਹਨਾਂ ਨੂੰ ਪਤਾ ਕਿ ਇੰਡੀਅਨ ਜਨਾਨੀਆਂ ਕਿੰਨਾ ਸਰਵਾਈਵ ਕਰ ਰਹੀਆਂ ਆ। ਉਹਨਾਂ ਨੂੰ ਸਾਡੇ ਕਲਚਰ ਦਾ ਪਤਾ ਲੱਗ ਚੁੱਕਿਆ ਆ। ਉਹ ਇੱਕ ਕੇਸ ਡੀਲ ਨਹੀਂ ਕਰਦੇ, ਪਤਾ ਨਹੀਂ ਕਿੰਨੇ ਕੇਸ ਡੀਲ ਕਰਦੇ ਆ ਕਿ ਇੱਕ ਇੰਡੀਅਨ ਜਨਾਨੀ ਕਿੰਨਾ ਸਫਰ ਕਰਦੀ ਆ, ਕਿੱਦਾਂ ਬੱਚੇ ਸਾਂਭਦੀ ਆ ਤੇ ਇਹ ਅੱਗੇ ਉਹ ਕਿੱਦਾਂ ਦੀਆਂ ਰਿਸਪੌਂਸਿਬਿਲਟੀਆਂ ਨਿਭਾਉਂਦੇ ਆ, ਕਿਉਂਕਿ ਉਹਨਾਂ ਕੋਲ ਸਟੋਰੀਆਂ ਰੋਜ਼ ਦੀ ਰੋਜ਼ ਜਾਂਦੀਆਂ। ਤੁਸੀਂ ਇਹ ਦੇਖੋ, ਕੋਰਟ ਦੇ ਵਿੱਚ ਗੋਰੇ ਤਾਂ ਹੁੰਦੇ ਹੀ ਨਹੀਂ ਹੈਗੇ। ਕੋਰਟ ਦੇ ਵਿੱਚ ਕਿਹੜੇ ਕੌਣ ਹੁੰਦੇ ਜ਼ਿਆਦਾ? ਮਾਓਰੀਸ, ਟੋਂਗਨ ਜਾਂ ਸਾਡੇ ਪੰਜਾਬੀ ਤੁਰੇ ਹੁੰਦੇ ਆ। ਤੁਸੀਂ ਕੋਰਟ ਦੇ ਬਾਹਰ ਵੀ ਦੇਖ ਲਿਓ, ਕੋਈ ਗੋਰਾ ਨਹੀਂ ਹੁੰਦਾ, ਕਿਉਂਕਿ ਉਹ ਮਿਊਚੁਅਲ ਅੰਡਰਸਟੈਂਡਿੰਗ ਨਾਲ ਆਪਣੇ ਆਪ ਹੀ ਸੈਟਲਮੈਂਟ ਕਰਕੇ ਫੇਰ ਨਿਕਲਦੇ ਆ। ਉਹਨਾਂ ਨੂੰ ਕੋਰਟ 'ਚ ਜਾਣ ਦੀ ਲੋੜ ਨਹੀਂ ਪੈਂਦੀ। ਕੋਰਟ 'ਚ ਕਿਹਨਾਂ ਨੂੰ, ਪੁਲਿਸ ਦੇ ਕੋਲ ਵੀ ਜ਼ਿਆਦਾ ਕੇਸ ਤੁਸੀਂ ਦੇਖ ਲਿਓ ਕਿਹਨਾਂ ਦੇ ਹੁੰਦੇ ਆ, ਗੋਰਿਆਂ ਦੇ ਖਾਸੇ ਹੁੰਦੇ ਨਹੀਂ। ਜਿਹੜੇ ਪਿਓਰ ਗੋਰੇ ਇੱਥੇ ਦੇ ਕੀਵੀ, ਉਹਨਾਂ ਦੇ ਕੋਲ ਕੇਸ ਹੀ ਨਹੀਂ, ਉਹਨਾਂ ਦੇ ਕੇਸ ਹੀ ਨਹੀਂ ਹੁੰਦੇ ਚ ਪੁਲਿਸ 'ਚ ਜਾਂ ਕੋਰਟ ਦੇ ਵਿੱਚ। ਬਹੁਤ ਰੇਅਰ ਚਾਂਸ ਆ, ਬਹੁਤ ਰੇਅਰ ਚਾਂਸ, ਉਹ ਵੀ ਪਿਓਰ ਗੋਰੇ ਨਹੀਂ ਹੁੰਦੇ। ਸੋ ਇਹ ਸਾਡੇ ਇਹ ਸਾਡੇ ਹੀ ਕਮਿਊਨਿਟੀ ਦੇ ਵਿੱਚ ਗੰਦ ਪਿਆ ਹੋਇਆ ਆ ਔਰ ਕੋਰਟ ਨੂੰ ਪਤਾ ਆ ਇਸ ਚੀਜ਼ ਦਾ, ਕੋਰਟ ਵੀ ਪਤਾ ਆ, ਲਾਇਰਸ ਸਾਰਿਆਂ ਨੂੰ ਪਤਾ, ਕਿਉਂਕਿ ਉਹ ਅਲੱਗ-ਅਲੱਗ ਸਟੋਰੀਆਂ ਸੁਣਦੇ ਆ। ਉਹਨਾਂ ਕੋਲ ਜ਼ਿਆਦਾਤਰ ਸਟੋਰੀਆਂ ਆਉਂਦੀਆਂ, ਉਹਨਾਂ ਨੂੰ ਪਤਾ ਕਿ ਬੰਦੇ ਕੀ ਕਰ ਰਹੇ ਆ, ਬੰਦੇ ਕਿੰਨੇ ਕਿੰਨੀਆਂ ਕੁ ਆਪਣੇ ਟੂਵਰਡਸ ਰਿਸਪੌਂਸਿਬਿਲਟੀ ਹੈਗੇ ਆ ਜਾਂ ਨਹੀਂ ਹੈਗੇ, ਠੀਕ ਆ। ਤੇ ਕਈਆਂ ਦੇ ਜਿਹੜੇ, ਦੇਖੋ ਹੁਣ ਜਿੱਦਾਂ ਉਹ ਭੈਣ ਸਫਰ ਕਰ ਰਹੀ ਹੈ, ਦੇਖੋ ਤੁਹਾਨੂੰ ਅਪਾਇੰਟਮੈਂਟਾਂ ਪੂਰੇ ਟਾਈਮ ਤੇ ਨਹੀਂ ਮਿਲਦੀਆਂ, ਠੀਕ ਆ। ਸੋ ਇਸ ਕਰਕੇ, ਕਿਉਂਕਿ ਅਪਾਇੰਟਮੈਂਟਾਂ ਨੂੰ ਟਾਈਮ ਲੱਗਦਾ, ਕਿਸੇ ਨੂੰ ਮਹੀਨਾ ਮਹੀਨਾ, ਕਿਉਂਕਿ ਉਹਨਾਂ ਕੋਲ ਕੇਸ ਹੋਰ ਵੀ ਫੜੇ ਹੁੰਦੇ ਆ। ਸੋ ਟਾਈਮ ਤੋਂ ਪਹਿਲਾਂ ਇਹ ਕੰਮ ਕਰਿਆ ਕਰੋ। ਤੇ ਜਿਹਨਾਂ ਜਿਹੜੇ ਉਹਨਾਂ ਦੇ ਲਾਇਰ ਹੁੰਦੇ, ਉਹਨਾਂ ਨੂੰ ਪਤਾ ਵੀ, ਜਿਨ੍ਹਾਂ ਨੂੰ ਪਤਾ ਹੁੰਦਾ ਨਾ ਉਹਨਾਂ ਨੂੰ ਗਿਲਟੀ ਆ, ਪਤਾ ਆ, ਉਹਨਾਂ ਨੇ ਦੱਸਣਾ ਨਹੀਂ ਹੁੰਦਾ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਤਾਂ ਗਵਰਨਮੈਂਟ ਪੇ ਕਰ ਰਹੀ ਆ। ਉਹ ਗਵਰਨਮੈਂਟ ਹੀ ਲਾਇਰ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਸਾਨੂੰ ਗਵਰਨਮੈਂਟ ਪੇ ਕਰ ਰਹੀ ਆ। ਹੁਣ ਜੇ ਉਹ ਆਪਣੇ ਹੀ ਬੰਦੇ ਨੂੰ ਡਰਾ ਦੇਣ ਵੀ ਤੂੰ ਤਾਂ ਗਿਆ, ਤਾਂ ਫਿਰ ਉਹ ਤਾਂ ਫਿਰ ਕੰਮ ਖਰਾਬ ਹੋ ਜਾਊਗਾ ਨਾ। ਸੋ ਸਿਰਫ ਇੰਸਟਰਕਸ਼ਨ ਇੰਸਟਰਕਸ਼ਨਾਂ ਦੇਈ ਜਾਂਦੇ ਆ, ਠੀਕ ਆ। ਪਤਾ ਆਪਣੇ ਆਪ ਨੂੰ ਹੁੰਦਾ ਹੀ ਆ। ਔਰ ਜਿਹੜਾ ਬੰਦਾ ਦੇਖੋ, ਇੱਕ ਜੇ ਤੁਹਾਨੂੰ ਇਹ ਗੱਲ ਕਹਿ ਰਿਹਾ, ਮੈਂ ਆਪਣੀ ਉਸ ਭੈਣ ਨੂੰ ਸਮਝਾਉਣਾ ਚਾਹੁੰਦੀ ਆ, ਜੇ ਕੱਲ੍ਹ ਨੂੰ ਉੱਠ ਕੇ ਉਹ ਕਰੂਗਾ ਕਿ ਮੇਰੇ ਤੇ ਜਿੱਦਾਂ ਉਹਨੇ ਲਿਖਵਾਇਆ ਹੋਇਆ ਆ ਉਹਦੇ ਵਿੱਚ ਕਿ ਮੇਰੇ ਤੇ ਫੇਕ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੇਂਟਾਂ ਨਹੀਂ ਪਾਊਗੀ, ਉਹਨੇ ਵਿੱਚ ਲਿਖਾਇਆ ਹੋਇਆ, ਉਹ ਉਹ ਓਵਰ ਸਮਾਰਟ ਚੱਲਿਆ ਵਿਆ ਭੈਣ ਤੇਰੇ ਨਾਲ, ਬਹੁਤ ਓਵਰ ਸਮਾਰਟ ਚੱਲਿਆ ਵਿਆ। ਇਹ ਬੰਦਿਆਂ ਨੂੰ ਸਭ ਪਤਾ ਹੁੰਦਾ, ਇਹਨੇ ਵਕੀਲਾਂ ਤੋਂ ਪਹਿਲਾਂ ਹੀ ਪਤਾ ਕੀਤਾ ਹੁੰਦਾ, ਫੇਰ ਹੀ ਉਹਨੇ ਵਿੱਚ ਲਿਖਵਾ ਕੇ ਸਾਈਨ ਮਾਰੇ ਆ, ਨਹੀਂ ਤਾਂ ਬੰਦੇ ਦਾ ਸਾਈਨ ਵੀ ਨਹੀਂ ਮਾਰਦੇ, ਏਡੇ ਖਰਾਬ ਆ। ਤੇ ਹੁਣ ਮੇਰੀ ਇੱਕ ਗੱਲ ਧਿਆਨ ਨਾਲ ਸੁਣੀ ਮੇਰੀ ਭੈਣ, ਜਿਹੜਾ ਉਹਨੇ ਵਿੱਚ ਲਿਖਿਆ ਨਾ, ਉਹ ਉਹਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਸੀਗਾ ਕਿ ਇਹ ਕੰਮ ਹੋਣਾ। ਤੇ ਫੇਕ ਕੰਪਲੇਂਟ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ, ਫੇਕ ਕੰਪਲੇਂਟ ਹੁੰਦੀ ਜਿਹੜਾ ਤੁਸੀਂ ਮੂੰਹ ਨਾਲ ਐਵੇਂ ਪਾ ਦਿੱਤੀ। ਜੇ ਤੁਹਾਡੇ ਕੋਲ ਐਵੀਡੈਂਸਿਸ ਹੈ ਨਾ ਪਹਿਲਾਂ ਦੀ ਕੰਪਲੇਂਟ ਕੀਤੀ ਤੇ ਜੇ ਤੁਹਾਡੇ ਕੋਲ ਐਵੀਡੈਂਸਿਸ ਆ ਤੇ ਤੁਸੀਂ ਜੋ ਕੋਰਟ 'ਚ ਸਬਮਿਟ ਕਰ ਰਹੇ ਹੋ, ਜੇ ਤੁਸੀਂ ਵਿਦ ਐਵੀਡੈਂਸ ਦੇ ਰਹੇ ਹੋ ਸਾਰਾ ਕੁਝ, ਉਹ ਸੱਚ ਹੀ ਮੰਨਿਆ ਜਾਏਗਾ, ਕਿਉਂਕਿ ਤੁਸੀਂ ਉਹ ਐਵੀਡੈਂਸ ਝੂਠ ਨਹੀਂ ਬੋਲ ਰਹੇ।
ਠੀਕ ਆ? ਤਾਂ ਮੇਰੀ ਭੈਣ, ਡਰਨ ਦੀ ਲੋੜ ਨਹੀਂ ਹੈਗੀ। ਐਵੀਡੈਂਸਿਸ ਆਪਣੇ ਕੋਲ ਰੱਖੋ, ਕਿਉਂਕਿ ਇੱਥੇ ਮੂੰਹ ਨਾ ਪੁੱਤਰ ਪੁੱਤਰ ਤੁੱਤਰ ਤੁੱਤਰ ਨਹੀਂ ਚੱਲਦੀ, ਇੱਥੇ ਲੌਜੀਕਲ ਵੇ ਨਾਲ ਕੰਮ ਚੱਲਦਾ। ਉਹ ਗੋਰੇ ਆ ਐਂਡ ਗੋਰੇ is the best rather than Indians. ਮੈਂ ਸੱਚ ਕਹਿੰਨੀ ਆ, ਜਿਹੜੇ ਤੁਸੀਂ ਆਪਣੇ ਦੇਸੜਾਂ ਕੋਲ ਚਲੇ ਜਾਂਦੇ ਹੋ ਨਾ, ਉਹ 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 ਔਖਾ ਹੁੰਦਾ ਕੰਮ, ਠੀਕ ਆ? ਕਿਉਂਕਿ ਗੋਰਿਆਂ ਨੂੰ ਪਤਾ ਆ ਦੇਸੀਆਂ ਦਾ ਵੀ ਉਹ ਕਿੱਥੇ ਕੁ ਤੱਕ ਝੂਠ ਬੋਲ ਸਕਦੇ ਆ ਤੇ ਕਿੱਥੇ ਤੱਕ ਕੀ ਕਰ ਸਕਦੇ ਆ। ਜੇ ਤੁਸੀਂ ਆਪਣੀ ਜਗ੍ਹਾ ਸੱਚੇ ਹੋ, ਫਿਰ ਤੁਹਾਨੂੰ ਜੋ ਮਰਜ਼ੀ ਕੋਈ ਕਹਿ ਦੇਵੇ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ ਜਾਂ ਤੁਸੀਂ ਸਾਡੇ ਤੇ ਗਲਤ ਇਲਜ਼ਾਮ ਲਾਏ ਆ, ਫਰਕ ਨਹੀਂ ਪੈਂਦਾ, ਕਿਉਂਕਿ ਤੁਸੀਂ ਐਵੀਡੈਂਸ ਦਿੱਤੇ ਹੁੰਦੇ ਆ ਨਾਲ, ਠੀਕ ਆ? ਸੋ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਇਸ ਕਰਕੇ ਮੇਰੀ ਭੈਣ ਨੂੰ ਮੈਂ ਇਹੀ ਗੱਲ ਕਹੂੰਗੀ, ਉਹ ਜਿਨ੍ਹਾਂ ਨੇ ਵੀ ਮੈਨੂੰ ਦੱਸਿਆ ਆ ਸਾਰਾ ਕੁਝ, ਤੇ ਡਰਨ ਦੀ ਲੋੜ ਨਹੀਂ ਔਰ ਬਾਕੀ ਸਟ੍ਰੈਸ ਨਹੀਂ ਲੈਣਾ, ਟਰੋਮਾ ਨਹੀਂ ਲੈਣਾ। ਮੈਂ ਗਾਈਡ ਕਰ ਸਕਦੀ ਆ, ਕਰਨਾ ਭੈਣ ਤੈਨੂੰ ਤੇ ਮੇਰੀ ਇਹ ਤੈਨੂੰ ਆਪ ਪੈਣਾ, ਠੀਕ ਆ? ਔਰ ਮੈਂ ਬਹੁਤ ਖੁਸ਼ ਆ ਕਿ ਜੋ ਜੋ ਮੈਂ ਗਾਈਡੈਂਸ ਦਿੱਤੀ, ਉਹ ਗਏ ਆ, ਉਹ ਕੰਮ ਕਰਨ ਗਏ ਆ। ਅਜੇ ਮੈਂ ਥੋੜੀ ਦੇਰ ਪਹਿਲੇ ਉਹਨਾਂ ਨੂੰ ਕਹਿ ਕੇ ਹਟੀ ਆ ਕਿ then ਕਾਲ ਇਮੀਗ੍ਰੇਸ਼ਨ, ਔਰ ਉਹ ਕਰਨ ਲੱਗੇ ਆ। ਹੁਣ ਕੀ ਗੱਲ ਕੀ ਆ, ਟਾਈਮ ਘੱਟ, ਬਹੁਤ ਜ਼ਿਆਦਾ ਘੱਟ ਆ ਉਹਨਾਂ ਦੇ ਕੋਲ। ਜੇ ਟਾਈਮ ਬਹੁਤ ਜ਼ਿਆਦਾ ਹੁੰਦਾ, ਮੈਂ ਹੋਰ ਇਲੈਬੋਰੇਟ ਕਰਕੇ ਦੱਸਦੀ। ਔਰ ਮੈਂ thank you so ਮੱਚ ਐਦਾਂ ਦੇ ਬੰਦੇ ਦਾ ਵੀ ਜਿਹਨੇ ਜਿਹਦੇ ਕਰਕੇ ਮੈਨੂੰ ਹੋਰ ਨੌਲੇਜ ਪਤਾ ਲੱਗੀ ਆ, ਬਹੁਤ ਜ਼ਿਆਦਾ ਪਤਾ ਲੱਗ ਰਿਹਾ ਆ ਕਿਹੜੀ ਅਥਾਰਟੀ ਨਾਲ ਕਿੱਦਾਂ ਡੀਲ ਕਰਨਾ, ਕਿੱਦਾਂ ਗੱਲ ਕਰਨੀ ਆ, ਨੌਨਸੈਂਸ ਗੱਲਾਂ ਨਹੀਂ ਕਰਨੀਆਂ ਤੇ ਲੀਗਲ ਅਥਾਰਟੀਜ਼ ਦੇ ਨਾਲ ਕਿੱਦਾਂ ਬੈਠ ਕੇ ਕਿੱਦਾਂ ਉਹ ਕਰਨਾ ਆ, ਠੀਕ ਆ? ਔਰ ਕਿਤੇ ਵੀ ਜਾ ਕੇ, ਇੱਕ ਗੱਲ ਹੋਰ ਮੇਰੀਆਂ ਭੈਣਾਂ ਨੂੰ, ਕਿਤੇ ਵੀ ਜਾ ਕੇ ਨੌਨਸੈਂਸ ਗੱਲਾਂ ਨਹੀਂ ਕਰਨੀਆਂ, ਭੜਕਣਾ ਨਹੀਂ ਹੈਗਾ ਕੋਰਟ ਦੇ ਵਿੱਚ ਬੈਠ ਕੇ, ਪੁਲਿਸ ਦੇ ਮੋਹਰੇ ਬੈਠ ਕੇ ਨਹੀਂ ਭੜਕਣਾ। ਰਿਲੈਕਸ ਰਹੋ, ਵਧੀਆ ਤਰੀਕੇ ਨਾਲ ਚੱਲੋ। ਜਿੱਦਾਂ ਮੈਨੂੰ ਪਤਾ ਲੇਡੀਜ਼ ਜਦੋਂ ਫਰਸਟ੍ਰੇਟ ਹੁੰਦੀਆਂ ਨਾ, ਜਿੱਦਾਂ ਬਹੁਤ ਟਰੋਮਾ 'ਚ ਹੁੰਦੀਆਂ, ਉਹ ਹੜਬੜਾਹਟ ਦੇ ਵਿੱਚ ਕਈ ਵਾਰੀ ਆਪਾਂ ਖਿੱਝ ਜਾਂਦੇ, ਤਾਂ ਉਹ ਕੰਮ ਨਹੀਂ ਕਰਨਾ ਮੇਰੀਆਂ ਭੈਣਾਂ ਨੇ, ਠੀਕ ਆ? ਕਿਉਂਕਿ ਇੱਥੇ ਦੇ ਕੋਰਟ ਨੂੰ, ਇੱਥੇ ਦੀ ਅਦਾਰੇ ਪੁਲਿਸ ਨੂੰ ਸਭ ਕੁਝ ਪਤਾ ਆ ਕਿ ਤੁਸੀਂ ਸੱਚ ਬੋਲਦੇ ਪਏ ਆ ਔਰ ਵਿਦ ਐਵੀਡੈਂਸਸ ਆਏ ਆ। ਤੁਹਾਨੂੰ ਕਿਸੇ ਨੂੰ ਕੁਝ ਵੀ ਪ੍ਰੂਫ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਔਰ ਨਾ ਹੀ ਤੁਹਾਨੂੰ ਪ੍ਰੂਫ ਕਰਨ ਦੀ ਲੋੜ ਆ। ਤੁਸੀਂ ਐਵੀਡੈਂਸ ਦਿਓ, ਨਾਲ ਆਪਣਾ ਕੇਸ ਲਾਓ, ਟਿਕ ਕੇ ਬੈਠ ਕੇ ਆਰਾਮ ਨਾਲ ਆਪਣਾ ਖਾਓ ਪੀਓ ਤੇ ਆਪਣੀ ਐਸ਼ ਕਰੋ, ਠੀਕ ਆ? ਕਿਉਂਕਿ ਕੰਮ ਇਹਨਾਂ ਨੇ ਖੁਦ ਖਰਾਬ ਕੀਤੇ ਹੁੰਦੇ ਆ, ਇਹ ਖੁਦ ਇਸ ਪਾਸੇ ਨੂੰ ਤੁਰਦੇ ਆ, ਕਿਸੇ ਨੇ ਨਹੀਂ ਇਹਨਾਂ ਨੂੰ ਕਿਹਾ ਹੁੰਦਾ। ਔਰ ਤੁਰਦੇ ਵੀ ਕਿਹਦੇ ਪਿੱਛੇ ਲੱਗ ਕੇ ਆ? ਆਪਣੇ ਹੀ ਪੇਰੈਂਟਸ ਤੇ ਮਾਵਾਂ ਦੇ ਪਿੱਛੇ ਲੱਗ ਕੇ। ਸੋ ਅਗਰ ਇਹਨਾਂ ਨੇ ਇਹ ਕੰਮ ਕੀਤੇ ਆ, ਇਹ ਖੁਦ ਫੇਸ ਕਰਨਗੇ ਇਸ ਚੀਜ਼ ਨੂੰ, ਖੁਦ ਇਹਨਾਂ ਨੂੰ ਫੇਸ ਕਰਨ ਦਿਓ, ਖੁਦ ਇਹਨਾਂ ਨੂੰ ਅਕਲ ਆਊਗੀ ਕਿ ਅਸੀਂ ਇਹ ਕੰਮ ਕੀ ਕਰ ਦਿੱਤਾ। ਕਿਉਂਕਿ ਤੁਸੀਂ ਨਹੀਂ ਸੀ ਕਿਹਾ, ਤੁਸੀਂ ਆਪਣਾ ਘਰ ਬਣਾਇਆ ਸੀ। ਉਹ ਮੇਰੀ ਭੈਣ ਕਹਿੰਦੀ ਮੈਂ ਐਡਾ ਘਰ ਬਣਾਇਆ, ਮੈਂ ਆਪਣਾ ਮੈਂ ਇੱਕ ਆਪਣਾ ਛੋਟਾ ਜਿਹਾ ਪਰਿਵਾਰ ਲੈ ਕੇ ਬੈਠੀ ਸੀ ਕਿ ਯਾਰ ਮੈਂ ਆਪਣਾ ਘਰ ਕਿ ਮੈਂ ਆਪਣਾ ਇੱਕ ਘਰ ਬਣਾਇਆ ਆ ਤੇ ਮੈਂ ਉਸ ਘਰ ਦੇ ਵਿੱਚ ਵਧੀਆ ਰਹਿਣਾ ਹੈ ਆਪਣੇ ਬੱਚੇ ਦੇ ਨਾਲ, ਤੇ ਉਹਨਾਂ ਦਾ ਫਿਊਚਰ ਸੋਚ ਕੇ ਤੁਰੀ ਹੋਈ ਸੀ ਮੈਂ ਬਹੁਤ। ਦੀਦੀ, ਮੇਰੇ ਸੁਪਨੇ ਸੀ, ਮੇਰੇ ਡਿਜ਼ਾਇਰ ਸੀਗੇ। ਮੈਂ ਉਸ ਭੈਣ ਨੂੰ ਕਿਹਾ, ਮੈਂ ਕਿਹਾ ਭੈਣੇ, ਸੁਪਨੇ ਤਾਂ ਮੇਰੇ ਵੀ ਬਹੁਤ ਸੀ, ਪਰ ਕਿਸੇ ਨੇ ਬੜੇ ਬੁਰੇ ਤਰੀਕੇ ਨਾਲ ਚੁੱਕਣਾ ਚੂਰ ਕੀਤੇ ਔਰ ਮੈਂ ਹੁਣ ਉਹ ਸੁਪਨੇ ਦੇਖਦੀ ਨਹੀਂ।
ਸੁਪਨੇ ਪਤਾ ਕਿਹੜੇ ਦੇਖਣੇ ਆ? ਆਪਣੇ ਫਿਊਚਰ ਦੇ ਸੁਪਨੇ। ਪਤਾ ਕੀ ਦੇਖਣੇ? ਇੱਕ ਆਪਣੇ ਬੱਚਿਆਂ ਲਈ ਮਾਂ ਵੀ ਬਣੋ, ਪਿਓ ਬਣ ਕੇ ਵੀ ਦਿਖਾਓ। ਪਿਓ ਵੀ ਬਣਨਾ ਪੈਣਾ ਤੁਹਾਨੂੰ। ਕਈ ਜਨਾਨੀਆਂ ਅੰਦਰੋਂ ਬਹੁਤ ਵੀਕ ਹੁੰਦੀਆਂ, ਉਹ ਕੰਮ ਨਹੀਂ ਕਰਨਾ। ਜਿੱਥੇ ਤੁਹਾਨੂੰ ਤੁਹਾਡੇ ਬੱਚੇ ਲਈ ਪਿਓ ਬਣਨਾ ਪੈਂਦਾ, ਉੱਥੇ ਪਿਓ ਬਣ ਕੇ ਦਿਖਾਓ। ਤੁਹਾਨੂੰ ਉਹ ਲੈਂਗੁਏਜ ਉਹ ਰੱਖਣੀ ਪੈਣੀ ਆ, ਉਹ ਪਿਓ ਵਾਲੀ ਲੈਂਗੁਏਜ ਰੱਖ ਕੇ ਚੱਲਣਾ ਪੈਣਾ ਤੁਹਾਨੂੰ, ਠੀਕ ਹੈ ਮੇਰੀਆਂ ਭੈਣਾਂ? ਮਾਂ ਵਾਲੀ ਵੀ ਲੈਂਗੁਏਜ ਰੱਖਣੀ ਪੈਣੀ ਆ, ਮਮਤਾ ਵੀ ਰੱਖਣੀ ਪੈਣੀ ਆ ਤੇ ਪਿਓ ਵਾਲਾ ਝਿੜਕ ਵੀ ਰੱਖਣੀ ਪੈਣੀ ਆ, because ਆਈ ਨੋ ਇੱਕ ਪਿਓ ਕਿੱਦਾਂ ਬਣਨਾ, ਇੱਕ ਮਾਂ ਕਿੱਦਾਂ ਬਣਨਾ। ਇਹ Awareness ਸਪੈਸ਼ਲ ਮੇਰੀਆਂ ਭੈਣਾਂ ਨੂੰ ਆ। ਪਲੀਜ਼ ਟਾਈਮ ਰਹਿੰਦੇ ਕੰਮ ਕਰੋ ਜੋ ਕਰਨਾ।